ਕਿਉਂਕਿ ਵੀਰੇ ਠੰਡ ਜ਼ਿਆਦਾ ਪੈਣ ਕਰਕੇ ਦੇਖੋ ਧੁ- ਧੁੱਪਾਂ ਹਾਲੇ ਪੈ ਨਹੀਂ ਰਹੀਆਂ ਤੇ ਚਾਰ ਪੰਜ ਦਿਨ ਹੋ ਗਏ ਨਮਾਈਆਂ ਨਹੀਂ ਕੀਤੀਆਂ ਵੀ, ਕਿਉਂਕਿ ਚਲੋ ਜ਼ਿਆਦਾ ਠੰਡ ਹੋਣ ਕਰਕੇ ਹਵਾਵਾਂ ਚੱਲਦੀਆਂ ਨੇ ਨਾ, ਉਹਦੇ ਕਰਕੇ ਆਪਾਂ ਨਮਾਈਆਂ ਨਹੀਂ ਕੀਤੀਆਂ। ਪਰ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਕਿਹੜੇ ਹਿਸਾਬ ਨਾਲ ਨਹਾ ਰਹੀਆਂ ਨੇ ਇਹ। ਰੋਜ਼ ਨਮਾਉਣਾ ਥੋੜਾ ਜਿਹਾ ਔਖਾ ਹੋ ਜਾਂਦਾ, ਤਾਜ਼ਾ ਪਾਣੀ ਚੱਲਦਾਗਾ ਤੇ ਹੁਣ ਦੋ ਦੋ ਤਿੰਨ ਘੰਟੇ ਵਿੱਚ ਹੀ ਰਹਿਣਗੀਆਂ। ਉਹ ਦੇਖੋ, ਹੁਣ ਮਸਲ ਮਸਲ ਕੇ ਨਹਾ ਰਹੇ ਨੇ ਆਪਦੇ ਆਪ ਨੂੰ। ਬਹਿ ਜਾ ਤੂੰ ਹੁਣ। ਇੰਨੀ ਕਾਹਲੀ ਹੋਈ ਪਈ ਆ ਵੀ ਪਾਣੀ ਉੱਪਰ ਪਵੇ, ਇਹਨਾਂ ਦਾ ਪਾਣੀ ਉੱਪਰ ਪਵੇ, ਲੱਤਾਂ ਮਾਰ ਮਾਰ ਉੱਪਰ ਪਾਣੀ ਪਾਉਂਦੇ ਨੇ। ਦੇਖੋ, ਆਹ ਦੇਖੋ ਵੀਰੇ ਨਜ਼ਾਰਾ, ਨਹਾਉਂਦੇ ਨੇ ਮਸਲ ਮਸਲ ਕੇ। ਆਹ ਦੇਖੋ, ਉਹ ਬਹਿ ਜਾ ਤੂੰ ਵੀ ਹੁਣ, ਤੈਨੂੰ ਕੀ ਹੋ ਗਿਆ? ਇਹ ਆਪਣਾ ਬੁੱਲ ਆ ਗਏ ਜੀ ਝੋਟਾ। ਤੁਸੀਂ ਆਹ ਕਮਾਲ ਦੀ ਗੱਲ ਐ, ਨਹਾ ਰਹੀਆਂ ਨੇ ਮਸਲ ਮਸਲ ਕੇ, ਕਿਉਂਕਿ ਵੀਰੇ ਠੰਡ ਜ਼ਿਆਦਾ ਪੈਣ ਕਰਕੇ ਦੇਖੋ ਧੁ- ਧੁੱਪਾਂ ਹਾਲੇ ਪੈ ਨਹੀਂ ਰਹੀਆਂ ਤੇ ਚਾਰ ਪੰਜ ਦਿਨ ਹੋ ਗਏ ਨਮਾਈਆਂ ਨਹੀਂ ਕੀਤੀਆਂ ਵੀ, ਕਿਉਂਕਿ ਚਲੋ ਜ਼ਿਆਦਾ ਠੰਡ ਹੋਣ ਕਰਕੇ ਹਵਾਵਾਂ ਚੱਲਦੀਆਂ ਨੇ ਨਾ, ਉਹਦੇ ਕਰਕੇ ਆਪਾਂ ਨਮਾਈਆਂ ਨਹੀਂ ਕੀਤੀਆਂ। ਪਰ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਕਿਹੜੇ ਹਿਸਾਬ ਨਾਲ ਨਹਾ ਰਹੀਆਂ ਨੇ ਇਹ। ਰੋਜ਼ ਨਮਾਉਣਾ ਥੋੜਾ ਜਿਹਾ ਔਖਾ ਹੋ ਜਾਂਦਾ, ਤਾਜ਼ਾ ਪਾਣੀ ਚੱਲਦਾਗਾ ਤੇ ਹੁਣ ਦੋ ਦੋ ਤਿੰਨ ਘੰਟੇ ਵਿੱਚ ਹੀ ਰਹਿਣਗੀਆਂ। ਉਹ ਦੇਖੋ, ਹੁਣ ਮਸਲ ਮਸਲ ਕੇ ਨਹਾ ਰਹੇ ਨੇ ਆਪਦੇ ਆਪ ਨੂੰ। ਬਹਿ ਜਾ ਤੂੰ ਹੁਣ। ਇੰਨੀ ਕਾਹਲੀ ਹੋਈ ਪਈ ਆ ਵੀ ਪਾਣੀ ਉੱਪਰ ਪਵੇ, ਇਹਨਾਂ ਦਾ ਪਾਣੀ ਉੱਪਰ ਪਵੇ, ਲੱਤਾਂ ਮਾਰ ਮਾਰ ਉੱਪਰ ਪਾਣੀ ਪਾਉਂਦੇ ਨੇ।
ਦੇਖੋ, ਸੱਪ ਵਾਂਗੂ ਮਿਲ ਰਹੀਆਂ ਨੇ ਵੀਰੇ, ਸੱਪ ਵਾਂਗੂ। ਦੇਖੋ, ਨਹਾਉਂਦੀਆਂ ਨੇ ਨਾ। ਔਖੀਆਂ ਹੋਈਆਂ ਪਈਆਂ ਤੀਆਂ, ਚਾਰ ਪੰਜ ਦਿਨ ਹੋ ਗਏ ਨਵਾਈਆਂ ਨਹੀਂ ਹੈਗੀਆਂ ਤੀਆਂ। ਤੇ ਥੋੜਾ ਦੁੱਧ ਦਾ ਹੀ ਫਰਕ ਪੈ ਗਿਆ ਜੀ, ਦੁੱਧ ਵੀ ਥੋੜਾ ਜਿਹਾ ਘਟਾ ਗਈਆਂ ਤੀਆਂ, ਕਿਉਂਕਿ ਜਿਹੜੀਆਂ ਮੱਝਾਂ ਰੋਜ਼ ਨਹਾਉਂਦੀਆਂ ਪਾਣੀ ਦੇ ਵਿੱਚ ਨਾ, ਉਹ ਫਿਰ ਪਾਣੀ ਭਾਲਦੀਆਂ ਡੇਲੀ। ਤੇ ਅੱਜ ਹੁਣ ਦੋ ਘੰਟੇ ਵਿੱਚ ਹੀ ਰੱਖਾਂਗੇ ਦੋ। ਤਾਜ਼ਾ ਪਾਣੀ ਚੱਲ ਰਿਹਾ ਹੈਗਾ, ਨਿੱਘਾ ਨਿੱਘਾ ਪਾਣੀ ਇੰਜੋਏ ਕਰ ਰਹੀਆਂ ਨੇ। ਉਹ ਬਹਿ ਜਾ ਤੂੰ ਵੀ। ਦੇਖੋ, ਆਹ ਦੇਖੋ ਵੀਰੇ ਨਜ਼ਾਰਾ, ਨਹਾਉਂਦੇ ਨੇ ਮਸਲ ਮਸਲ ਕੇ। ਆਹ ਦੇਖੋ, ਉਹ ਬਹਿ ਜਾ ਤੂੰ ਵੀ ਹੁਣ, ਤੈਨੂੰ ਕੀ ਹੋ ਗਿਆ? ਇਹ ਆਪਣਾ ਬੁੱਲ ਆ ਗਏ ਜੀ, ਝੋਟਾ। ਤੁਸੀਂ ਆਹ ਕਮਾਲ ਦੀ ਗੱਲ ਆ, ਨਹਾ ਰਹੀਆਂ ਨੇ ਮਸਲ ਮਸਲ ਕੇ, ਕਿਉਂਕਿ ਵੀਰੇ ਠੰਡ ਜ਼ਿਆਦਾ ਪੈਣ ਕਰਕੇ ਦੇਖੋ ਧੁੱਪਾਂ ਹਾਲੇ ਪੈ ਨਹੀਂ ਰਹੀਆਂ। ਤੇ ਚਾਰ ਪੰਜ ਦਿਨ ਹੋ ਗਏ ਨਮਾਈਆਂ ਨਹੀਂ ਕੀਤੀਆਂ ਵੀ, ਕਿਉਂਕਿ ਚਲੋ ਜ਼ਿਆਦਾ ਠੰਡ ਹੋਣ ਕਰਕੇ ਹਵਾ ਹਵਾ ਚੱਲਦੀਆਂ ਨੇ ਨਾ, ਉਹਦੇ ਕਰਕੇ ਆਪਾਂ ਨਮਾਈਆਂ ਨਹੀਂ ਕੀਤੀਆਂ। ਪਰ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਕਿਹੜੇ ਹਿਸਾਬ ਨਾਲ ਨਹਾ ਰਹੀਆਂ ਨੇ ਇਹ। ਰੋਜ਼ ਨਮਾਉਣਾ ਥੋੜਾ ਜਿਹਾ ਔਖਾ ਹੋ ਜਾਂਦਾ, ਤਾਜ਼ਾ ਪਾਣੀ ਚੱਲਦਾਗਾ। ਤੇ ਹੁਣ ਦੋ ਦੋ ਤਿੰਨ ਘੰਟੇ ਵਿੱਚ ਹੀ ਰਹਿਣਗੀਆਂ। ਉਹ ਦੇਖੋ, ਹਾਂ, ਮਸਲ ਮਸਲ ਕੇ ਨਹਾ ਰਹੇ ਨੇ ਆਪਦੇ ਆਪ ਨੂੰ। ਬਹਿ ਜਾ ਤੂੰ ਹੁਣ। ਇੰਨੀ ਕਾਹਲੀ ਹੋਈ ਪਈ ਆ ਵੀ ਪਾਣੀ ਉੱਪਰ ਪਵੇ, ਇਹਨਾਂ ਦਾ ਪਾਣੀ ਉੱਪਰ ਪਵੇ, ਲੱਤਾਂ ਮਾਰ ਮਾਰ ਉੱਪਰ ਪਾਣੀ ਪਾਉਂਦੇ ਨੇ।